ਜੀ ਬਾਈ ਜੀ, ਕਿਹੜਾ ਪਿੰਡ ਹੈ?
ਪਿੰਡ ਘਲੋਟੀ ਹੈ ਜੀ।
ਘਲੋਟੀ, ਅੱਛਾ ਜੀ। ਤੇ ਇਹ ਹੈ ਜੀ ਤੂੜੀ ਭਰਨ ਵਾਲੀ ਟੀਮ, ਜੋ ਕਿ ਆਪਣੇ ਘਰਾਂ ਤੋਂ ਤੂੜੀ ਲਿਜਾ ਕੇ ਲੋਕਾਂ ਦੇ ਘਰਾਂ ਤੱਕ ਪਹੁੰਚਾਉਂਦੇ ਨੇ। ਤੇ ਇਹ ਜਿਹੜੀ ਗਰੋਸਰੀ ਚੇਨ ਆ, ਉਹਦੇ ਨਾਲੋਂ ਕਿਤੇ ਘੱਟ ਨਹੀਂ ਹੈਗੇ, ਜਿਹੜੇ ਆਪਣੇ ਘਰਾਂ ਤੱਕ ਫੂਡ ਪਹੁੰਚਾਉਂਦੇ ਨੇ। ਉਸੇ ਤਰੀਕੇ ਨਾਲ ਇਹ ਵੀ ਇੱਕ ਡੰਗਰਾਂ ਦਾ ਖਾਣਾ ਇੱਕ ਸਥਾਨ ਤੋਂ ਦੂਜੇ ਸਥਾਨ ਤੱਕ ਪਹੁੰਚਾਉਂਦੇ ਨੇ।
ਚੰਡੀਗੜ੍ਹ, ਹਿਮਾਚਲ।
ਚੰਡੀਗੜ੍ਹ, ਹਿਮਾਚਲ ਤੱਕ ਹੀ। ਠੀਕ ਹੈ। ਭਾਈ, ਇਹ ਕਦੋਂ ਤੋਂ ਕੰਮ ਕਰਦੇ ਹੋ ਤੁਸੀਂ?
ਇਹ ਹੋ ਗਏ 7-8 ਸਾਲ।
ਹੈਂ?
40 ਸਾਲ ਦਾ ਹੋ ਗਿਆ।
40, 30 ਸਾਲ ਹੋ ਗਏ।
ਮੈਂ ਤਾਂ ਕੰਮ ਕਰਦਾ, ਬਾਕੀ ਆਹ ਫਿਰਦੇ ਸਾਡੇ ਮਾਲਕ।
ਹੋ ਗਏ 30 ਸਾਲ ਸਾਨੂੰ ਕੰਮ ਕਰਦੇ ਨੂੰ ਹੋ ਗਏ ਜੀ।
ਅੱਛਾ ਜੀ, ਠੀਕ। ਹੁਣ ਅੱਜ ਕੱਲ੍ਹ ਆਪਣੇ ਇਹ ਕੰਮ ਬੜਾ ਔਖਾ ਆ।
ਔਖਾ ਜੀ, ਬਹੁਤ।
ਇਹਨੂੰ ਕਰਨ ਵਾਲੇ ਬੰਦੇ ਮਿਲ ਜਾਂਦੇ ਨੇ?
ਨਹੀਂ ਜੀ, ਮੁਸ਼ਕਲ ਮਿਲਦੇ ਨੇ, ਬਹੁਤ ਔਖੇ ਮਿਲਦੇ ਨੇ।
ਅੱਛਾ ਜੀ।
ਬਾਕੀ ਤਾਂ ਭੱਜਦੇ ਨੇ।
ਤੇ ਇੱਕ ਚੀਜ਼ ਹੋਰ ਦੇਖੀ ਆ, ਇਸ ਕੰਮ ਵਿੱਚ ਆਪਣੇ ਬਿਹਾਰੀ ਮਜ਼ਦੂਰ ਨਹੀਂ ਦੇਖੇ ਮੈਂ।
ਉਹ ਨਹੀਂ ਜੀ ਕਰ ਸਕਦੇ ਕੰਮ।
ਅੱਛਾ ਜੀ।
ਹਾਂ, ਜਿਹੜਾ ਤੂੜੀ 'ਚ ਗਿੱਝ ਗਿਆ ਉਹੀ ਕਰਦਾ, ਪੰਜਾਬੀ ਉਹ ਕਰਦੇ ਨੇ ਜੀ ਕੰਮ। ਤੂੜੀ ਦੇ ਵਿੱਚ ਔਖਾ, ਬਹੁਤ ਜ਼ਿਆਦਾ ਔਖਾ।
ਠੀਕ ਹੈ।
ਗਰਦਾ ਚੜ੍ਹਦਾ ਜੀ ਬਹੁਤ, ਗਰਦਾ ਬਹੁਤ।
ਹਾਂਜੀ।
ਜਿਹੜਾ ਬਾਕੀ ਡਰ ਕੇ ਭੱਜ ਜਾਂਦੇ ਨੇ ਤੂੜੀ ਨੂੰ।
ਹਾਂਜੀ।
ਤੂੜੀ ਦਾ ਉਹੀ ਕੰਮ ਕਰਦੇ।
ਬਾਈ ਜੀ, ਇਹ ਤੁਸੀਂ ਵੀ ਕਦੋਂ ਤੋਂ ਇਹ ਕਰਦੇ ਹੋ ਕੰਮ ਇਹ?
ਮੈਨੂੰ ਜੀ?
ਹਾਂਜੀ।
ਮੈਨੂੰ ਤਾਂ ਹੋ ਗਏ ਜੀ 30 ਸਾਲ।
30 ਸਾਲ ਹੋ ਗਏ।
ਹਾਂ ਜੀ, ਲਗਾਤਾਰ ਇਹ ਤਾਂ ਤਿੰਨ ਤਿੰਨ ਗੱਡੀਆਂ ਲਗਾਤਾਰ ਟਰੱਕ ਭਰੇ ਨੇ।
ਅੱਛਾ ਜੀ।
ਤੂੜੀ ਦੇ।
ਠੀਕ ਹੈ।
ਰਾਤ ਨੂੰ 1-1 ਵਜੇ, 2-2 ਵਜੇ ਤੱਕ।
ਅੱਛਾ ਜੀ।
ਗੱਡੀਆਂ ਭਰੀਆਂ ਨੇ, ਜਦ ਸੀਜ਼ਨ ਚੱਲਦਾ ਜੀ ਵਢਾਈ ਦੇ ਮੌਕੇ।
ਠੀਕ। ਇਹਦੇ ਵਿੱਚ ਜ਼ਿਆਦਾ ਆਪਣੇ ਪੰਜਾਬੀ ਮਿਲਦੇ ਨੇ?
ਇਹਦੇ ਵਿੱਚ ਜੀ ਤੁਹਾਨੂੰ ਪੰਜਾਬੀ ਮਿਲੂ।
ਹਾਂਜੀ।
ਆਪਣੇ ਕਿਹੜਾ ਇਹ
ਭਈਆ ਵੀ ਜਿਹੜਾ ਗਿੱਝਿਆ ਹੋਊਗਾ ਜੀ, ਉਹੀ ਆਊਗਾ ਭਈਆ।
ਅੱਛਾ।
ਜਿਹੜਾ ਭਈਆ ਕਹਿੰਦਾ ਕੰਮ ਪਹਿਲਾਂ ਤੋਂ ਕਰਦਾ, ਉਹੀ ਕਰੂਗਾ ਜੀ।
ਤੁਹਾਨੂੰ ਬੰਦਾ
ਨਵਾਂ ਭਈਆ ਔਖਾ ਹੀ ਕਰੂਗਾ।
ਠੀਕ ਹੈ।
ਜਿਹੜਾ ਕਿ ਬੰਦਾ ਇਹ ਕੰਮ 'ਚ
ਕੰਮ ਕਰਦਾ, ਉਹੀ ਕਰੂਗਾ।
ਠੀਕ ਹੈ।
ਉਹ ਬੰਦਾ ਲੱਗੂ।
ਇਹ ਭਰਦਿਆਂ ਭਰਦਿਆਂ ਦੇ ਤੂੜੀ ਦੇ ਵਿੱਚ ਸੱਪ ਵਗੈਰਾ ਹੁੰਦੇ ਨੇ, ਉਹ?
ਫੜੇ ਨੇ ਜੀ ਦੋ।
ਅੱਛਾ ਜੀ।
ਨਿਕਲੇ ਆਉਂਦੇ ਨੇ।
ਇੱਕ ਤਾਂ ਉਹਦਾ ਵੀ ਖਤਰਾ। ਨਾਗ ਫੜਿਆ ਫਣ ਵਾਲਾ ਗਊ ਦੀ ਪੈੜ ਉੱਤੇ।
ਅੱਛਾ ਜੀ।
ਮੂਹਰੇ ਬੈਠਾ।
ਅੱਛਾ ਜੀ।
ਉਹ ਰਾੜੇ ਪਿੰਡ ਫੜਿਆ ਸੀ।
ਅੱਛਾ ਜੀ।
ਇੱਕ ਸੋਡੇ ਕਢਾਣੀ ਨੇ ਫੜਿਆ ਇੱਥੇ।
ਅੱਛਾ ਜੀ।
ਸਾਈਂ ਕਿਆਂ ਦੇ।
ਠੀਕ ਹੈ।
ਉਹ ਸਾਨੂੰ ਪਤਾ ਨਹੀਂ ਲੱਗਿਆ, ਤੰਗਲੀ ਦੇ ਬਾਹਾਂ ਜਿੰਨਾ ਮੋਟਾ।
ਅੱਛਾ ਜੀ।
ਲੰਬਾ।
ਠੀਕ ਹੈ।
ਆਹ ਬੰਦਾ ਸਾਡਾ ਡਰਦਾ ਨਹੀਂ ਸੱਪ ਤੋਂ।
ਕਿਹੜਾ ਜੀ?
ਆਹ ਬੰਦਾ ਖੜਾ।
ਠੀਕ।
ਕੰਨੀ ਤੇ।
ਫੜ ਕੇ ਅਸੀਂ ਮਾਰਦੇ ਨਹੀਂ, ਛੱਡ ਦਿੰਦੇ ਹਾਂ।
ਇਹਨੇ ਫੜ ਲਿਆ ਬੋਰੀ 'ਚ ਪਾ ਕੇ।
ਠੀਕ ਹੈ।
ਬੋਰੀ 'ਚ ਪਾ ਕੇ ਛੱਡ।
ਠੀਕ ਆ ਜੀ, ਬੋਰੀ 'ਚ ਪਾ ਕੇ ਅਸੀਂ ਬਾਹਰ ਰੱਖਿਆ ਉਹ।
ਅੱਛਾ ਜੀ।
ਸੜਕ ਤੇ ਛੱਡਤਾ।
ਇਹ ਜਾਣੀ ਜਿੰਨਾ ਇਹ ਔਖਾ ਕੰਮ ਆ, ਥੋੜ੍ਹੀ ਮਿਹਨਤ ਪੱਲੇ ਪਈ ਜਾਂਦੀ ਹੈ ਇਹਦੇ ਵਿੱਚ?
ਪਈ ਜਾਂਦੀ ਮਾੜੀ ਮੋਟੀ, ਖਰਚਾ ਵਰਚਾ ਚੱਲੀ ਜਾਂਦਾ ਜੀ।
ਅੱਛਾ ਜੀ।
ਮਿਹਨਤ ਪਈ ਹੈ ਜੀ, ਦਿਹਾੜੀ ਆ।
ਹਾਂਜੀ।
ਵੀ ਰੋਟੀ ਖਰਚਾ ਚੱਲੀ ਜਾਂਦਾ, ਸਾਡਾ ਰੁਜ਼ਗਾਰ ਚੱਲਦਾ।
ਠੀਕ ਹੈ।
ਬੱਚੇ ਖਾਂਦੇ ਨੇ, ਅਸੀਂ ਖਾਂਦੇ ਹਾਂ।
ਠੀਕ ਹੈ।
ਸਾਡੇ ਮਾਲਕ ਸਾਹਿਬ ਪਿੰਡ ਕਟਾਰੀ ਤੋਂ ਪੱਪੂ ਸਾਹਿਬ ਖੜੇ ਨੇ ਇੱਧਰ।
ਠੀਕ ਹੈ।
ਤੇ ਇਹ ਵੀ ਸਾਡੇ ਵਿਚਾਰੇ ਬਹੁਤ ਵਧੀਆ ਸਾਨੂੰ ਦੇਈ ਜਾਂਦੇ ਨੇ ਪੈਸੇ।
<coughs> ਠੀਕ ਹੈ।
ਜੇ ਸਾਨੂੰ ਲੋੜ ਹੋਵੇ ਮੂਹਰੇ, ਤਾਂ ਵੀ ਦੇ ਜਾਂਦੇ ਨੇ।
ਠੀਕ ਹੈ। ਇਹ ਤੂੜੀ ਦਾ ਇੱਕ ਮੰਦਾ ਕਿਵੇਂ ਹੋ ਗਿਆ ਹੁਣ ਅੱਗੇ ਤਾਂ?
ਮੰਦਾ ਇੱਕ ਗੱਲ ਆਈ ਇਹ।
ਹਾਂਜੀ।
ਜਦ ਤੂੜੀ ਥੋੜ੍ਹੀ ਜਿਹੀ ਆਪਣੇ ਜ਼ਿਮੀਂਦਾਰਾਂ ਭਾਈਆਂ ਕੋਲ ਵੱਧ ਹੋ ਜਾਵੇ, ਫਿਰ ਉਹ ਰੁਕ ਜਾਂਦੀ ਆ।
ਅੱਛਾ ਜੀ। ਠੀਕ।
ਫਿਰ ਇੱਧਰ ਪਿੰਡਾਂ 'ਚ ਹੁਣ ਆਪਣੇ ਦੇਖੋ ਹਰ ਇੱਕ ਦੇ ਤੂੜੀ ਆ।
ਹਾਂਜੀ।
ਹੁਣ ਜਿਹੜੇ ਵਿਚਾਰੇ ਲੋੜ ਮੁਤਾਬਕ ਨੇ ਬੰਦੇ, ਜਿਵੇਂ ਲੁਧਿਆਣੇ ਡੇਅਰੀਆਂ 'ਚ ਨੇ, ਉਹਨਾਂ ਦੇ ਤੂੜੀ ਘੱਟ ਹੁੰਦੀ ਆ।
ਹਾਂਜੀ।
ਚੰਡੀਗੜ੍ਹ, ਹਿਮਾਚਲ।
ਚੰਡੀਗੜ੍ਹ ਹੋ ਗਿਆ।
ਉੱਧਰ ਖੇਤੀਬਾੜੀ ਘੱਟ
ਤੇ ਹਿਮਾਚਲ ਹੋ ਗਿਆ, ਇਹ ਥੋੜ੍ਹਾ ਜਿਹਾ ਪਿਛੋਕੜ ਏਰੀਆ।
ਪਹਾੜੀ ਇਲਾਕਾ।
ਇਹ ਪਰਾਲੀ ਵੀ ਅਸਰ ਪਾਇਆ ਇਹਦੇ ਤੇ?
ਹਾਂਜੀ।
ਪਰਾਲੀ ਨੇ ਵੀ ਅਸਰ ਪਾਇਆ?
ਪਰਾਲੀ ਨੇ ਸਰ, ਪਰਾਲੀ ਨੂੰ ਲੋਕ ਘੱਟ ਚਾਹੁੰਦੇ ਨੇ।
ਅੱਛਾ ਜੀ।
ਆਪਣੇ ਤਾਂ ਪਰਾਲੀ ਨੇ ਅਸਰ ਇਹੀ ਪਾਇਆ ਵੀ ਜਿਹੜੀ ਆ ਹੁਣ ਮਿੱਲਾਂ ਜਿਹਾਂ ਨੂੰ ਜਾਣ ਲੱਗ ਗਈ।
ਹਾਂਜੀ।
ਇਹਨੇ ਪਾਇਆ ਫਰਕ।
ਠੀਕ ਹੈ।
ਅੱਗੇ ਜ਼ਿਮੀਂਦਾਰ ਭਾਈ ਵਰਤਦੇ ਸੀ।
ਹਾਂਜੀ।
ਹੁਣ ਜਾਣੀ ਜੇ ਮਿੱਲਾਂ ਨੂੰ ਜਾਣ ਲੱਗ ਗਈ।
ਹਾਂਜੀ।
ਇਹ ਫੁੱਕਦੀ ਵੱਧ ਆ।
ਹਾਂ, ਬਹੁਤ ਧੰਨਵਾਦ ਜੀ।
ਓਕੇ ਜੀ ਸਰ।
ਤੁਹਾਡਾ ਕੰਮ ਦੇਖ ਕੇ ਬੜਾ ਲੱਗਦਾ ਵੀ ਤੁਸੀਂ ਵੀ ਇਹ ਬਿਨਾਂ ਕਿਸੇ ਤਰੀਕੇ ਤੋਂ ਕਰ ਨਹੀਂ ਸਕਦਾ ਬੰਦਾ।
ਇੱਕ ਦਿਨ ਬੰਦੇ ਸਾਡੇ ਕੋਲ ਆਉਂਦਾ, ਦੂਜੇ ਦਿਨ ਨੂੰ ਤਿੱਤਰ ਹੋ ਜਾਂਦਾ।
ਹਾਂਜੀ।
ਇਹ ਤਾਂ ਅਸੀਂ ਖੰਡੇ ਹੋਏ ਆ, ਜਿਹੜੇ ਤੂੜੀ ਦੇ ਆਰ ਪਾਰ ਲੰਘਣ ਵਾਲੇ ਅਸੀਂ ਬੰਦੇ ਆ।
ਹਾਂਜੀ।
ਹਾਂਜੀ, ਹਾਂਜੀ।
ਚਾਰ ਹੀ ਬੰਦੇ ਆ ਜੀ ਜਿਹੜੇ ਮਤਲਬ ਇਹੀ ਕੰਮ ਪੱਕੇ ਕਰਦੇ ਆ ਇਹਦੇ ਕੋਲੇ। ਆਹ ਬੰਦੇ ਆ ਜੀ ਬਸ।
ਠੀਕ ਹੈ। ਠੀਕ।
ਯਾਨੀ ਹੋਰ ਬੰਦਾ ਨਹੀਂ, ਜੇ ਨਵਾਂ ਆ ਜਾਵੇ ਫਿਰ ਉਹਨੂੰ ਕਹੀਦਾ ਵੀ ਭਾਈ ਨੇ ਆਏਂ ਨਹੀਂ ਆਏਂ ਕਰ।
ਹਾਂਜੀ, ਬਿਲਕੁਲ, ਬਿਲਕੁਲ। ਚਲੋ, ਬਹੁਤ ਧੰਨਵਾਦ ਜੀ।
ਧੰਨਵਾਦ ਜੀ ਤੁਹਾਡਾ।
ਹਾਂਜੀ, ਇਹ ਦੇਖੋ, ਇਹ ਸਾਹਮਣੇ ਤੂੜੀ ਦੀਆਂ ਪੰਡਾਂ ਭਰ ਕੇ ਲਾਈਆਂ ਜਾ ਰਹੀਆਂ ਨੇ ਤੇ ਇੱਕ ਆਹ ਟਰੱਕ ਭਰਿਆ ਖੜ੍ਹਾ। ਹਾਂਜੀ, ਆਹ ਦੂਸਰੇ ਦੇਖੋ, ਇਸ ਤਰੀਕੇ ਨਾਲ ਸਿਰ ਤੇ ਉੱਤੇ ਪੰਡ ਲਿਆ ਕੇ ਇਹਨਾਂ ਨੇ ਉੱਤੇ ਟਿਕਾਣੇ ਲਾਉਣੀ ਆ। ਇਹ ਦੇਖੋ, ਇਸ ਤਰੀਕੇ ਦੇ ਨਾਲ ਇਹ ਪੂਰੀ ਬੈਲੈਂਸ ਦੇ ਨਾਲ ਉਤਰਦੇ ਚੜ੍ਹਦੇ ਨੇ ਤੇ ਬੈਲੈਂਸ ਦੇ ਨਾਲ ਹੀ ਪੰਡ ਉੱਤੇ ਲਾਈ ਜਾਂਦੀ ਆ।